ਬੈਰੀਕੇਟ ਤੋੜਨ ਤੋਂ ਪਹਿਲਾਂ ਦੀਆਂ ਜਿਹੜੀਆਂ ਗੱਲਾਂ ਉਹ ਦੱਸਣ ਜਾ ਰਹੇ ਆ ਭਰਾਵੋ। ਨੌਜਵਾਨਾਂ ਨੂੰ ਖਾਸ ਕਰਕੇ ਬੇਨਤੀ ਹੈ ਕਿ ਧਿਆਨ ਜ਼ਰੂਰ ਦਿਓ। ਜਿਹੜਾ ਕਿ 21 ਤਰੀਕ ਨੂੰ ਕਿਸਾਨਾਂ ਨੇ ਐਲਾਨ ਕੀਤਾ ਕਿ 11:30 ਵਜੇ ਜਾਂ 11 ਵਜੇ ਅਸੀਂ ਦਿੱਲੀ ਨੂੰ ਕੂਚ ਕਰਨਾ ਹੀ ਕਰਨਾ ਹੈ। ਕੁਝ ਧਿਆਨ ਰੱਖਣ ਯੋਗ ਗੱਲਾਂ ਹੈ। ਹੁਣ ਮੈਂ ਸਾਰਿਆਂ ਨੂੰ ਜਿਹੜੀ ਪਹਿਲੀ ਗੱਲ ਹੈ ਉਹ ਕਹਿਣਾ ਚਾਹੁੰਦਾ ਕਿ ਇਹਨੂੰ ਸ਼ੇਅਰ ਕਰੀ ਜਾਓ ਤਾਂ ਕਿ ਪੰਜਾਬ ਦੇ ਹਰ ਨੌਜਵਾਨ ਤੱਕ, ਹਰਿਆਣੇ ਦੇ ਹਰ ਨੌਜਵਾਨ ਤੱਕ ਇਹ ਪਹੁੰਚ ਜੇ ਵੀਡੀਓ, ਤਾਂ ਕਿ ਉਹ ਕਿਤੇ ਸਾਡਾ ਜਾਨੀ ਮਾਲੀ ਨੁਕਸਾਨ ਨਾ ਹੋਵੇ। ਸਾਰਿਆਂ ਨਾਲੋਂ ਪਹਿਲਾ ਪੁਆਇੰਟ ਆ ਬਾਈ ਜੀ, ਸੀਆਰਪੀ ਵਾਲਿਆਂ ਨੂੰ ਕਹਿਣਾ ਚਾਹੁੰਦੇ ਆ, ਜਿਹੜੇ ਸੀਆਰਪੀ ਵਾਲੇ ਮੂਹਰੇ ਲੱਗੇ ਹੋਏ ਆ ਅੱਗੇ, ਕਿਉਂਕਿ ਕੁਝ ਉੱਥੇ ਉਹਦੇ ਵਿੱਚ ਸਾਡੇ ਕਿਸਾਨਾਂ ਦੇ, ਮਜ਼ਦੂਰਾਂ ਦੇ ਧੀ ਪੁੱਤ ਵੀ ਹੋਣਗੇ, ਪਰ ਜਿਹੜੇ ਮੋਦੀ ਭਗਤ ਆ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਤੁਹਾਡੀ ਤਰੀਕ ਦੇ ਉੱਪਰ ਜਦੋਂ J&K ਦੇ ਵਿੱਚ ਵੀ, ਜੰਮੂ ਦੇ ਵਿੱਚ ਵੀ ਅਸੀਂ ਰਹੇ ਆ, ਜਿਹੜਾ ਕੋਈ ਫੌਜੀ ਭਰਾ ਉੱਥੇ ਫਸ ਜਾਂਦਾ ਹੈ, ਕੋਈ ਤਰੀਕ ਦੇ ਉੱਪਰ ਨਾ ਤਾਂ ਕੋਈ ਮੁੱਖ ਮੰਤਰੀ ਜਾਂਦਾ, ਨਾ ਕੋਈ ਪ੍ਰਧਾਨ ਮੰਤਰੀ ਜਾਂਦਾ, ਤੁਹਾਨੂੰ ਜਾਣਾ ਪੈਣਾ ਹੈ ਤੇ ਤੁਹਾਨੂੰ ਨੌਕਰੀ ਤੋਂ ਹੱਥ ਧੋਣਾ ਪੈਣਾ ਹੈ, ਕਿਉਂਕਿ ਇਹ ਪਾਕਿਸਤਾਨ ਨਹੀਂ ਹੈ, ਇਹ ਪੰਜਾਬ ਤੇ ਹਰਿਆਣੇ ਦੀ ਜਿਹੜੀ ਕਿਸਾਨ ਉਹ ਦਿੱਲੀ ਜਾਣਾ ਚਾਹੁੰਦੇ ਆ, ਉਹ ਵੀ ਸ਼ਾਂਤੀਪੂਰਵਕ। ਜੇ ਤੁਸੀਂ ਰਾਸਤਾ ਰੋਕੋਗੇ ਤਾਂ ਤੁਸੀਂ ਆਪਣੇ ਆਪ ਹਿਸਾਬ ਲਾ ਸਕਦੇ ਹੋ। ਤਾਂ ਫਿਰ ਤੁਹਾਡੇ ਨਾਲ ਜਿਹੜਾ ਕੁਝ ਹੋਊਗਾ ਹਾਈ ਕੋਰਟ ਦੇ ਵਿੱਚ, ਸੁਪਰੀਮ ਕੋਰਟ ਦੇ ਵਿੱਚ, ਤੁਸੀਂ ਜਾਣਾ ਉੱਥੇ ਤਰੀਕਾਂ ਤੇ, ਮੋਦੀ ਨੇ ਜਾਂ ਖੱਟਰ ਨੇ ਨਹੀਂ ਜਾਣਾ, ਇਹ ਗੱਲ ਧਿਆਨ ਰੱਖਿਓ। ਹੁਣ ਅਗਲੀ ਗੱਲ ਜਿਹੜੀ ਅਸੀਂ ਸਾਡੇ ਨੌਜਵਾਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਜੇ ਤੁਸੀਂ ਬੈਰੀਕੇਡ ਤੋੜ ਦਿਓ, ਉਸ ਤੋਂ ਪਹਿਲਾਂ ਕਿਸਾਨਾਂ ਦੇ ਹੁਕਮ ਦਾ ਇੰਤਜ਼ਾਰ ਕਰਨਾ ਹੈ।
ਬਹੁਤ ਜ਼ਰੂਰੀ ਹੈ।
ਜੋ ਕੁਝ ਕਿਸਾਨ ਲੀਡਰ ਕਹਿਣਗੇ, ਜਿਵੇਂ ਡੱਲੇਵਾਲ ਸਾਹਿਬ ਹੋ ਗਏ, ਸਰਵਣ ਸਿੰਘ ਪੰਧੇਰ ਜੀ ਹੋ ਗਏ, ਜਾਂ ਹੋਰ ਵੀ ਜਿਹੜੇ ਸਾਡੇ ਕਿਸਾਨ ਲੀਡਰ ਹੈ, ਜੋ ਉਹ ਕਹਿਣਗੇ ਉਸ ਦੇ ਹੁਕਮ ਦਾ ਇੰਤਜ਼ਾਰ ਕਰਨਾ ਹੈ।
ਬਹੁਤ ਜ਼ਰੂਰੀ।
ਅਨੁਸ਼ਾਸਨ ਦੇ ਵਿੱਚ ਰਹਿਣਾ ਹੈ, ਕਦੇ ਵੀ ਹੁੱਲੜਬਾਜ਼ੀ ਨਹੀਂ ਕਰਨੀ। ਹੁੱਲੜਬਾਜ਼ੀ ਦਾ ਮਤਲਬ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਤੁਹਾਡੇ ਵਿੱਚ ਉਹਨਾਂ ਨੇ ਵੀ ਹੁੱਲੜਬਾਜ਼ ਛੱਡੇ ਹੋਣਗੇ। ਪਹਿਲਾਂ ਵੀ ਤੁਸੀਂ ਬਹੁਤ ਜਾਣੇ ਜਿਹੜੇ ਹੈਗੇ ਆ ਉਹ ਫੜੇ ਆ, ਫੜ ਕੇ ਆਪਾਂ ਪੁਲਿਸ ਨੂੰ ਦਿੱਤੇ ਆ, ਉਹ ਛੱਡ ਦਿੰਦੇ ਆ। ਤਾਂ ਇਸ ਕਰਕੇ ਜਿਹੜੀ ਅਗਲੀ ਗੱਲ ਹੈ, ਹੁਣ ਜਦੋਂ ਬੈਰੀਕੇਡ ਦੇ ਨੇੜੇ ਜਾਓਗੇ, ਅਵਤਾਰ ਸਿੰਘ ਜੀ, ਜਿਵੇਂ ਮੰਨ ਲਾ ਆਈਈਡੀ ਹੈ ਜਾਂ ਕੁਛ ਹੈ, ਉਹਦੇ ਬਾਰੇ ਥੋੜਾ ਜਿਹਾ ਚਾਨਣਾ ਪਾਓ, ਬਾਕੀ ਮੈਂ ਥੋੜੀ ਜਿਹੀ ਗੱਲਬਾਤ ਕਰਦਾ।
ਕਿਉਂਕਿ ਮੈਂ ਸਾਰੇ ਜਿਹੜੇ ਉੱਥੇ ਸਾਡੇ ਖਾਸ ਕਰਕੇ ਹੈ ਨੌਜਵਾਨ ਜਿਹੜੇ ਸਾਡੇ ਹੈਗੇ ਆ, ਕਿਉਂਕਿ ਨੌਜਵਾਨਾਂ ਦੇ ਵਿੱਚ ਇੰਨਾ ਬਹੁਤ ਵੱਡਾ ਜੋਸ਼ ਦੇਖਣ ਨੂੰ ਮਿਲਿਆ ਜਦੋਂ ਅਸੀਂ ਪਿਛਲੇ ਦਿਨਾਂ ਵਿੱਚ ਸੀਗੇ ਕਿ ਜੋ ਅਸੀਂ 11 ਤਰੀਕ ਨੂੰ, 21 ਤਰੀਕ ਨੂੰ ਜਦੋਂ ਅਸੀਂ 11 ਵਜੇ ਮਾਰਚ ਕਰਨਾ ਹੈ, ਤਾਂ ਉਦੋਂ ਸਾਨੂੰ ਕਾਫੀ ਧਿਆਨ ਦੇਣ ਵਾਲੀਆਂ ਗੱਲਾਂ ਹਨ ਕਿ ਜਿਵੇਂ ਉੱਥੇ ਕੋਈ ਇਹੋ ਜਿਹਾ ਆਈਈਡੀ ਹੈ, ਉਹ ਕੋਈ ਕਿਸੇ ਤਰੀਕੇ ਦਾ ਵਹੀਕਲ ਖੜਾ ਹੋ ਸਕਦਾ ਹੈ, ਉਸ ਵਹੀਕਲ ਨੂੰ ਹੱਥ ਨਹੀਂ ਲਾਉਣਾ।
ਆਈਈਡੀ ਤੇ ਚਾਨਣਾ ਪਾਓ।
ਕਿਸੇ ਤਰੀਕੇ ਦਾ ਕੋਈ ਵੱਡਾ ਪੱਥਰ ਪਿਆ ਹੋ ਸਕਦਾ ਹੈ, ਜਾਂ ਜਿਹੜੇ ਉਹਨਾਂ ਨੇ ਬੈਰੀਕੇਡ ਲਾਏ ਆ ਉਹਨਾਂ ਥੱਲੇ ਵੀ ਆਈਈਡੀ ਹੋ ਸਕਦੀ ਹੈ। ਜੋ ਸਾਡੇ ਸੱਜੇ ਖੱਬੇ ਦਰਖਤ ਹੈਗੇ ਆ, ਦਰਖਤ ਦੇ ਉੱਤੇ ਵੀ ਬੰਬ ਲਾਏ ਹੋ ਸਕਦੇ ਆ। ਉਹ ਜ਼ਿਆਦਾਤਰ ਉਹ ਕੋਈ ਇਹ ਨਹੀਂ ਆ ਕਿ ਸਾਡੇ ਮਾਰਨ ਵਾਸਤੇ ਲਾਏ ਆ, ਉਹ ਸਾਡਾ ਨੁਕਸਾਨ ਕਰ ਸਕਦੇ ਆ।
ਮਤਲਬ ਇਹ ਕੀ ਹੈ ਕਿ ਜਦੋਂ ਫੋਰਸ ਲੱਗਦੀ ਹੈ, ਮੈਂ ਨੌਜਵਾਨਾਂ ਨੂੰ ਦੱਸਣਾ ਚਾਹੁੰਦਾ, ਉਹਨਾਂ ਨੂੰ ਜ਼ਖਮੀ ਕਰਨ ਦੇ ਖਾਤਰ ਭੀੜ ਨੂੰ ਤਿੱਤਰ ਬਿੱਤਰ ਕਰਨ ਦੇ ਖਾਤਰ ਉਹ ਲਾਏ ਜਾਂਦੇ ਆ।
ਸਾਡੀ ਮੇਨ ਪਾਵਰ
ਤੇ ਸਾਡੀ ਜਿਹੜੀ ਮੈਨ ਪਾਵਰ ਆ, ਉਹਨੂੰ ਕਮਜ਼ੋਰ ਕਰਨ ਦੇ ਖਾਤਰ ਲਾਏ ਜਾਂਦੇ ਆ। ਜਿੱਥੇ ਤੁਸੀਂ ਜਾਓਗੇ, ਜਿਵੇਂ ਖੇਤ ਦੇ ਵਿੱਚ ਦੀ ਜਾਓਗੇ ਜਾਂ ਮਤਲਬ ਬੈਰੀਕੇਡ ਦੇ ਨੇੜੇ ਜਾਓਗੇ, ਰੱਸੀ ਹੋ ਸਕਦੀ ਹੈ, ਕੋਈ ਤਾਰ ਹੋ ਸਕਦੀ ਹੈ, ਪਤੰਗ ਵਾਲੀ ਡੋਰ ਹੋ ਸਕਦੀ ਹੈ ਜਿਹਦੇ ਨਾਲ ਆਈਈਡੀ ਬੰਨ੍ਹੀ ਹੋਵੇ। ਫਿਰ ਉਹ ਤੋਂ ਬਾਅਦ ਜਿਵੇਂ ਦਰਖਤ ਇਹਨਾਂ ਨੇ ਦੱਸਤਾ, ਜਾਂ ਇੱਟ ਹੋ ਸਕਦੀ ਹੈ, ਪੱਥਰ ਹੋ ਸਕਦਾ, ਉਹਦੇ ਥੱਲੇ ਹੋ ਸਕਦਾ, ਬੈਰੀਕੇਡ ਦੇ ਥੱਲੇ ਹੋ ਸਕਦਾ।
ਪਾਣੀ ਵਾਲੀਆਂ ਆਈਈਡੀਆਂ ਵੀ ਹੁੰਦੀਆਂ।
ਪਾਣੀ ਦੇ ਵਿੱਚ ਵੀ ਆਈਈਡੀ ਹੁੰਦੀ ਆ।
ਆਈਈਡੀ ਹੁੰਦੀ ਆ।
ਇਹਦੇ ਤੇ ਅਸੀਂ ਤੁਹਾਨੂੰ ਇੱਕ ਸਲਾਹ ਦੇਣੀ ਚਾਹਾਂਗੇ ਵੀ ਹਰੇਕ ਨੌਜਵਾਨ ਦੇ, ਕਿਸਾਨ ਲੀਡਰ ਵੀ ਧਿਆਨ ਦੇਣ, ਆਪਣੇ ਪਹਿਲਾਂ ਉੱਥੇ ਸਪੀਚ ਰੱਖਣ ਕਿ ਹਰੇਕ ਨੌਜਵਾਨ ਦੇ ਬੂਟ ਪਾਏ ਹੋਣ, ਚੱਪਲ ਨਾ ਕਿਸੇ ਦੇ ਪਾਈ ਹੋਵੇ, ਕਿਉਂਕਿ ਫਿਰ ਵੀ ਬੂਟ ਥੋੜ੍ਹੀ ਬਹੁਤੀ ਜਿਹੜਾ ਹੈਗਾ ਬਚਾਅ ਕਰੂਗਾ।
ਕਰੂਗਾ।
ਕਿਉਂਕਿ ਤੁਸੀਂ ਪਾਕਿਸਤਾਨੀ ਨਹੀਂ ਹੋ ਕਿ ਤੁਹਾਨੂੰ ਮਾਰਨ ਖਾਤਰ ਇਹਨਾਂ ਨੇ ਕੁਝ ਲਾਇਆ, ਇਹ ਤੁਹਾਨੂੰ ਜ਼ਖਮੀ ਕਰਨ ਖਾਤਰ ਲਾਉਣਗੇ ਜ਼ਰੂਰ ਤੇ ਲਾਏ ਹੋਣਗੇ। ਜਦੋਂ ਅਸੀਂ ਪਿਛਲਾ ਜਿਹੜਾ ਮੋਰਚਾ ਲਾਇਆ ਸੀਗਾ, ਉਦੋਂ ਅਸੀਂ ਬੈਰੀਕੇਡ ਤੋੜੇ ਆ, ਉਹਦੇ ਨਾਲੋਂ ਹੁਣ ਜ਼ਮੀਨ ਅਸਮਾਨ ਦਾ ਫਰਕ ਹੈ, ਕਿਉਂਕਿ ਅੱਗੇ ਚੋਣਾਂ ਆ ਗਈਆਂ, ਸਰਕਾਰ ਦੀ ਨੀਅਤ ਪਹਿਚਾਨਣ ਦੀ ਜ਼ਰੂਰਤ ਹੈ, ਕਿਉਂਕਿ ਸਰਕਾਰ ਦੀ ਨੀਅਤ ਖਰਾਬ ਹੋ ਚੁੱਕੀ ਹੈ। ਇਸ ਵੇਲੇ ਜੇ ਮੈਂ ਭਗਵੰਤ ਮਾਨ ਦੀ ਵੀ ਗੱਲ ਕਰਾਂ, ਜੇਕਰ ਭਗਵੰਤ ਮਾਨ ਪੰਜਾਬ ਦੇ ਕਿਸਾਨਾਂ ਦੇ ਨਾਲ ਹੈ, ਤਾਂ ਫਿਰ ਪੰਜਾਬ ਦੇ ਵਿੱਚ ਜਿਹੜਾ ਉਹ ਆ ਕੇ ਫਾਇਰ ਕਰ ਰਹੇ ਆ, ਡਰੋਨ ਭੇਜ ਰਹੇ ਆ, ਜਾਂ ਪੰਜਾਬ ਦੇ ਵਿੱਚ ਆ ਕੇ ਰਸਤੇ ਕਿਉਂ ਬੰਦ ਕਰੇ ਆ, ਹਰਿਆਣੇ ਦੇ ਵਿੱਚ ਕਰਨ ਉਹ। ਹਾਲਾਂਕਿ ਹਰਿਆਣੇ ਦੇ ਵਿੱਚ ਵੀ ਕੋਈ ਸਾਨੂੰ ਜਿਹੜੇ ਹੈਗੇ ਰਸਤੇ ਸਾਡੇ ਬੰਦ ਨਹੀਂ ਕਰਨੇ ਚਾਹੀਦੇ, ਕਿਉਂਕਿ ਅਸੀਂ ਭਾਰਤ ਦੇ ਵਸਨੀਕ ਹੈ, ਨਾਗਰਿਕ ਹੈ, ਤੇ ਅਸੀਂ ਜਿਹੜਾ ਪ੍ਰਦਰਸ਼ਨ ਹੈ ਆਪਣਾ, ਸਾਡਾ ਜਿਹੜਾ ਜਮਹੂਰੀਅਤ ਹੱਕ ਹੈ, ਅਸੀਂ ਉਹ ਕਰਨਾ ਚਾਹੁੰਦੇ ਹਾਂ। ਇਸ ਕਰਕੇ
ਚਮਕੌਰ ਜੀ, ਇੱਕ ਸਾਨੂੰ ਹੁਣੇ ਹੁਣੇ ਹੋਰ ਵੀ ਪਤਾ ਲੱਗਿਆ ਹੈਗਾ ਕਿ ਅਸੀਂ ਇਹ ਸਮਝਦੇ ਸੀ ਕਿ ਜਿਹੜਾ ਸਾਡੇ ਜਿਹੜੀ ਸੈਂਟਰ ਦੀ ਸਰਕਾਰ ਹੈ ਜਾਂ ਖੱਟੜ ਸਰਕਾਰ ਹੈ ਜਿਹੜੀ, ਉਹ ਸਾਡੇ ਉੱਤੇ ਇਹੋ ਜਿਹਾ ਜਿਹੜਾ ਅਟੈਕ ਨਹੀਂ ਕਰੂਗੀ, ਪਰ ਜਦ ਸਾਨੂੰ ਹੁਣੇ ਹੁਣੇ ਪਤਾ ਲੱਗਿਆ ਕਿ ਉੱਥੇ ਇੱਕ LARD ਲਾਈ ਹੋਈ ਹੈ।
LARD ਲਾਈ ਹੋਈ ਹੈ
ਹਾਂ, ਜਦੋਂ LARD ਲਾ ਸਕਦੇ ਆ ਤੇ ਅਸੀਂ ਇਹਨਾਂ ਤੇ ਕਿਵੇਂ ਵਿਸ਼ਵਾਸ ਕਰ ਲਾਂਗੇ ਖੱਟੜ ਸਰਕਾਰ ਦੇ ਉੱਤੇ?
ਬਿਲਕੁਲ,
ਸਾਡਾ ਇਹ ਨੁਕਸਾਨ ਵੀ ਕਰਨਗੇ।
ਇਹ ਚੀਜ਼ ਕੀ ਹੈ ਕਿ ਇਹ ਚੋਣ ਜਾਬਤੇ ਤੱਕ ਤੁਹਾਨੂੰ ਲਟਕਾਉਣਾ ਚਾਹੁੰਦੇ ਆ।
ਹਾਂਜੀ।
ਜਿਹੜਾ ਚੋਣ ਜਾਬਤੇ ਤੱਕ ਕਿ ਇਹ ਜੇ ਇੱਕ ਵਾਰੀ ਲਟਕ ਜੇ, ਤੁਹਾਨੂੰ ਅੱਗੇ ਨਾ ਜਾਣ ਦਿੱਤਾ ਜਾਵੇ, ਫਿਰ ਉਹ ਤੋਂ ਬਾਅਦ ਕਹਿ ਦੇਣਗੇ ਹੁਣ ਤਾਂ ਚੋਣ ਜਾਬਤਾ ਲੱਗ ਗਿਆ, ਅਸੀਂ ਕੀ ਕਰੀਏ। ਹਾਲਾਂਕਿ ਇਹਨਾਂ ਨੂੰ ਕਰਨਾ ਚਾਹੀਦਾ, ਇਹ ਚੀਜ਼ ਹੈ ਜਿਹੜੀ ਕਿਸਾਨ ਆਗੂਆਂ ਦੇ ਧਿਆਨ ਦੇ ਵਿੱਚ ਹੈਗੀ ਆ। ਤਾਂ ਮੈਂ ਇਸੇ ਕਰਕੇ ਜਿਹੜੀਆਂ ਇਹ ਗੱਲਾਂ ਅਸੀਂ ਤੁਹਾਨੂੰ ਕਰ ਰਹੇ ਹਾਂ ਕਿ ਜਿਹੜਾ ਵੀ ਆਪਾਂ ਤਰੀਕ ਵਾਲਾ ਵੀ ਦੱਸਤਾ, ਸੀਆਰਪੀ ਵਾਲੇ ਨੌਜਵਾਨਾਂ ਨੂੰ ਜ਼ਰੂਰ ਕਹਿਣਾ ਚਾਹੁੰਦੇ ਆ ਤੇ ਤੁਹਾਡੀ ਜਿਹੜੀ ਤਰੀਕ ਤੇ ਆ ਖੱਟੜ ਨੇ ਤੇ ਮੋਦੀ ਨੇ ਨਹੀਂ ਜਾਣਾ। ਤੇ ਅਸੀਂ ਜਿਹੜੇ ਸਾਡੇ ਨੌਜਵਾਨ ਆ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਉਹਦੇ ਵਿੱਚ ਜੇ ਕਿਸਾਨਾਂ ਮਜ਼ਦੂਰਾਂ ਦੇ ਬੱਚੇ ਆ ਤੇ ਯਾਦ ਰੱਖਿਓ ਉਹਦੇ ਵਿੱਚ ਮੋਦੀ ਭਗਤ ਵੀ ਹੈਗੇ ਆ, ਤੇ ਇਸ ਕਰਕੇ ਤੁਹਾਡੇ ਤੇ ਉਹ ਅਟੈਕ ਕਰ ਸਕਦੇ ਆ। ਉਹਨਾਂ ਤੋਂ ਜਿਹੜਾ ਹੈਗਾ ਤੁਸੀਂ ਪਰਹੇਜ਼ ਕਰਨਾ ਹੈ, ਹਰ ਇੱਕ ਚੀਜ਼ ਵੱਲ ਧਿਆਨ ਦੇਣਾ ਹੈ, ਤੁਸੀਂ ਹਰ ਇੱਕ ਚੀਜ਼ ਨੂੰ ਦੇਖ ਕੇ ਚੱਲਣਾ ਹੈ। ਇਸ ਵਾਰ ਪਹਿਲਾਂ ਨਾਲੋਂ ਵੱਧ ਇੰਤਜ਼ਾਮ ਹੈ। ਜਿਹੜੀ ਸਰਕਾਰ ਹੈ ਉਹ ਬਹੁਤ ਹੀ ਜਿਹੜਾ ਹੈਗਾ ਘਿਨਾਉਣੇ ਕੰਮਾਂ ਤੇ ਆ ਰੱਖੀ ਹੈ, ਉਹ ਬਹੁਤ ਇਹੋ ਜਿਹੀਆਂ ਹਰਕਤਾਂ ਕਰ ਰਹੀ ਹੈ ਜਿਵੇਂ ਕਿ ਅਸੀਂ ਪਾਕਿਸਤਾਨੀ ਹੋ ਜੇ। ਤਾਂ ਇਸ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਹੈ, ਇਸ ਵੀਡੀਓ ਨੂੰ ਸ਼ੇਅਰ ਵੀ ਕਰਿਓ।
ਜੀ, ਮੈਂ ਇੱਕ ਇਹ ਵੀ ਕਹਿਣਾ ਚਾਹੁੰਦਾ ਕਿ ਜਿਹੜੇ ਰਜਾਈ ਭਗਤ ਹੈਗੇ ਆ, ਜਿਹੜੇ ਰਜਾਈਆਂ 'ਚ ਬੈਠੇ ਹੋਏ ਆ ਸਾਡੇ, ਜਿਹੜੇ ਉਹ ਕਮੈਂਟ ਕਰਦੇ ਆ ਉੱਤੇ, ਅਸੀਂ ਉਹਨਾਂ ਨੂੰ ਕਹਿੰਦੇ ਆ ਕਿ ਆਓ ਇੱਥੇ ਮਿਲੋ ਸਾਨੂੰ, ਤੁਹਾਨੂੰ ਦੱਸੀਏ ਕਿੱਦਾਂ ਆਈਈਡੀ ਤੋਂ ਬਚਾਓ ਕਰਨਾ। ਘਰੇ ਬੈਠੇ ਤੁਸੀਂ ਗਲਤ ਕਮੈਂਟ ਪਾ ਕੇ ਸਾਡੇ ਨੌਜਵਾਨਾਂ ਦਾ ਹੌਸਲਾ ਤੋੜਦੇ ਆ।
ਤੁਸੀਂ ਬਹੁਤ ਵਧੀਆ ਪੁਆਇੰਟ ਉਹ ਕੀਤਾ। ਮੈਂ ਪਰਸੋਂ ਵੀ ਇੱਕ ਵੀਡੀਓ ਪਾਈ ਸੀ, ਇਹਦੇ ਵਿੱਚ ਜਿਹੜੇ ਰਜਾਈ 'ਚ ਬੈਠੇ ਬੈਠੇ ਜਿਹੜੇ ਕਮੈਂਟ ਕਰਦੇ ਆ, ਜਿਹੜੇ ਸਾਡੇ ਨੌਜਵਾਨਾਂ ਦਾ ਹੌਸਲਾ ਤੋੜਦੇ ਆ, ਉਹਨਾਂ ਨੂੰ ਅਸੀਂ ਦੱਸਣਾ ਚਾਹੁੰਦੇ ਆ, ਜਦੋਂ ਪਰਸੋਂ ਨੂੰ 21 ਤਰੀਕ ਨੂੰ 11 ਵਜੇ ਜੇ ਬੈਰੀਕੇਡ ਤੋੜਨ ਦਾ ਸਾਡੇ ਕਿਸਾਨ ਲੀਡਰ ਹੁਕਮ ਦਿੰਦੇ ਆ ਤੇ ਤੁਹਾਨੂੰ ਅਸੀਂ ਬਾਰਡਰ ਦੇ ਉੱਪਰ ਖੜੇ ਮਿਲਾਂਗੇ, ਤੁਹਾਡੇ ਨਾਲ ਮਿਲਾਂਗੇ। ਤੇ ਜਿਹੜੇ ਕਮੈਂਟ ਕਰਨ ਵਾਲੇ ਜਿਹੜੇ ਮੋਦੀ ਭਗਤ ਹੈ, ਉਹਨਾਂ ਨੂੰ ਕਹਿਣਾ ਕਿ ਆ ਜਾਓ ਉੱਥੇ। ਤੇ ਦੂਸਰੀ ਇੱਕ ਗੱਲ ਹੋਰ ਮੈਂ ਕਹਿਣਾ ਭੁੱਲ ਗਿਆ ਸੀ, ਆਹ ਲਾਏ ਸੀਗੇ ਤੁਹਾਨੂੰ ਦਿਖਾਉਣ ਦੇ ਖਾਤਰ। ਆਹ ਜਿਹੜੇ ਚਸ਼ਮੇ ਆ, ਇਹ ਜ਼ਰੂਰ ਉੱਥੇ ਲੈ ਕੇ ਜਾਇਓ, ਜਿਹੜੇ ਕਿ ਇਹ ਦੇਖੋ ਚਾਰ ਚੁਫੇਰੋਂ ਬੰਦ ਹੈ ਤੇ ਇਹਦੇ ਨਾਲ ਤੁਹਾਡੀਆਂ ਅੱਖਾਂ ਦੇ ਵਿੱਚ ਧੂੰਆਂ ਨਹੀਂ ਪਊਗਾ, ਇਹ ਰਾਹਤ ਬਹੁਤ ਸਾਰੀ ਦੇਣਗੇ। ਤੇ ਉਹ ਤੋਂ ਬਾਅਦ ਇਹਨੂੰ ਸਾਫ਼ ਕਰ ਲਿਆ ਕਰੋ ਗਿੱਲੇ ਰੁਮਾਲ ਦੇ ਨਾਲ ਤੇ ਫੇਰ ਤੋਂ ਆਪਣੀਆਂ ਅੱਖਾਂ ਤੇ ਚੜ੍ਹਾ ਲਿਓ। ਇਹ ਜਿਹੜੇ ਚਸ਼ਮੇ ਆ, ਇਹ ਜ਼ਰੂਰੀ ਹੈ। ਤੇ ਬਾਕੀ ਜਿਹੜਾ ਹੈਗਾ, ਇੱਕ ਹੋਰ ਚੀਜ਼ ਕਹਿਣਾ ਚਾਹੁੰਦਾ, ਜਿਵੇਂ ਉਹ ਕਹਿੰਦੇ ਪਲਾਸਟਿਕ ਦੀ ਗੋਲੀ ਮਾਰਦੇ ਆ ਜਾਂ ਹੋਰ ਉਹ ਕਰਦੇ ਆ, ਉਹਦੇ ਤੇ ਤੁਸੀਂ ਇੱਥੇ ਆਪਣੇ ਕੁਛ ਵੀ ਜਿਹੜਾ ਹੈਗਾ, ਜਿਵੇਂ ਪਲਾਸਟਿਕ ਹੋ ਗਈ ਜਾਂ ਕੱਪੜਾ ਨਹੀਂ ਜਾਂ ਕੋਈ ਵੀ ਜਿਹੜੀ ਲੋਹੇ ਦੀ ਚੀਜ਼ ਹੈ, ਲੋਹੇ ਦੀ ਚੀਜ਼ ਤੁਸੀਂ ਪਤਲੀ ਇੱਥੇ ਜਿਵੇਂ ਬੁਲਟ ਪ੍ਰੂਫ ਜਾਕਟ ਹੁੰਦੀ ਹੈ, ਉਹ ਤੁਸੀਂ ਅੰਦਰ ਦੀ ਇੱਥੋਂ ਦੀ ਬੰਨ੍ਹ ਸਕਦੇ ਹੋ ਆਪਣੇ, ਤਾਂ ਕਿ ਤੁਸੀਂ ਬਚਾਅ ਕਰ ਸਕੋ। ਜਿਹੜੇ ਨੌਜਵਾਨ ਖਾਸ ਕਰਕੇ ਅੱਗੇ ਜਾਣਗੇ, ਉਹਨਾਂ ਨੂੰ ਅਸੀਂ ਕਹਿਣਾ ਚਾਹੁੰਦੇ ਆ, ਖਾਸ ਕਰਕੇ ਇੱਥੇ ਗੋਡਿਆਂ ਦੇ ਉੱਪਰ ਜਿਹੜੇ ਕ੍ਰਿਕਟ ਵਾਲੇ ਉਹ ਹੁੰਦੇ ਆ ਕਿ ਜਿਹੜੇ ਨੀ ਗਾਰਡ ਹੁੰਦੇ ਆ, ਲੈਗ ਗਾਰਡ ਹੁੰਦੇ ਆ, ਉਹ ਤੁਸੀਂ ਬੰਨ੍ਹ ਸਕਦੇ ਹੋ। ਤਾਂ ਇਹ ਚੀਜ਼ਾਂ ਜ਼ਰੂਰ ਜਿਹੜੀਆਂ ਹੈਗੀਆਂ ਉੱਥੇ ਬਾਰਡਰ ਤੇ ਲੈ ਕੇ ਜਾਇਓ। ਇੰਨੀਆਂ ਕੁ ਬੇਨਤੀਆਂ ਸੀਗੀਆਂ। Jago Loko Jago ਪੇਜ ਨੂੰ ਜਿਹੜਾ ਹੈਗਾ ਲਾਈਕ ਫੋਲੋ ਕਰ ਲਿਓ ਤਾਂ ਕਿ ਤੁਹਾਨੂੰ ਅੱਗੇ ਵੀ ਜਿਹੜੀ ਜਾਣਕਾਰੀ ਆ ਉਹ ਦੇਈ ਜਾਜੇ। ਤਾਂ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਨੂੰ, ਸਤਿ ਸ੍ਰੀ ਅਕਾਲ। ਜ਼ਰੂਰ ਹੌਸਲੇ ਬੁਲੰਦ ਰੱਖਿਓ। 21 ਤਰੀਕ ਨੂੰ 11 ਵਜੇ ਤੁਹਾਨੂੰ ਬਾਰਡਰ ਤੇ ਹੀ ਮਿਲਾਂਗੇ। ਸਾਰੇ ਜਣੇ ਜਿਹੜੇ ਕਮੈਂਟ ਕਰਨ ਵਾਲੇ ਆ, ਆ ਜਾਇਓ ਉੱਥੇ।
ਆ ਜਾਓ ਉੱਥੇ ਮਿਲ ਲਿਓ।